ਬੀਤੀ ਰਾਤ ਸੈਂਚੁਰੀ ਪਲਾਈਵੁੱਡ ਫੈਕਟਰੀ ਨਜ਼ਦੀਕ ਇੱਕ ਮੋਟਰਸਾਈਕਲ ਸਵਾਰ ਵਿਅਕਤੀ ਦੀ ਅਣਪਛਾਤੇ ਵਾਹਨ ਵੱਲੋਂ ਫੇਟ ਵੱਜਣ ਨਾਲ ਮੌਤ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਥਾਣਾ ਹਰਿਆਣਾ ਦੇ ਐਸਆਈ ਦਲਜੀਤ ਸਿੰਘ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਬੀਤੀ ਰਾਤ ਸਮਾਂ ਕਰੀਬ ਬਾਰਾਂ ਸਾਢੇ ਬਾਰਾਂ ਵਜੇ ਰਜਿੰਦਰ ਕੁਮਾਰ ਉਮਰ ਅਠੱਤੀ ਸਾਲ ਪੁੱਤਰ ਗੁਰਦੇਵ ਸਿੰਘ ਪਿੰਡ ਬਹਿਰੰਗਾ ਥਾਣਾ ਤਲਵਾੜਾ, ਜੋ ਕਿ ਆਰਮੀ 'ਚ ਨੌਕਰੀ ਕਰਦਾ ਸੀ ਤੇ ਛੁੱਟੀ ਦੌਰਾਨ ਆਪਣੇ motorcycle number C H zero ਇੱਕ A B zero ਪੰਜ ਸੌ ਪੈਂਤੀ ਤੇ ਸਵਾਰ ਹੋ ਕੇ ਹੁਸ਼ਿਆਰਪੁਰ ਵੱਲੋਂ ਆਪਣੇ ਪਿੰਡ ਨੂੰ ਆ ਰਿਹਾ ਸੀ। ਜਦ ਇਹ ਸੈਂਚਰੀ ਪਲਾਈਵੁੱਡ ਨਜ਼ਦੀਕ ਪਹੁੰਚਾ ਤਾਂ ਪਿੱਛੋਂ ਕਿਸੇ ਅਣਪਛਾਤੇ ਵਾਹਨ ਨੇ ਇਸ ਨੂੰ ਟੱਕਰ ਮਾਰ ਦਿੱਤੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਲਾਸ਼ ਨੂੰ ਹੁਸ਼ਿਆਰਪੁਰ ਦੇ ਸਿਵਲ ਹਸਪਤਾਲ ਵਿਖੇ ਜਮ੍ਹਾਂ ਕਰਵਾ ਕੇ ਪੁਲਿਸ ਨੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਆਪਣੇ ਪਿੱਛੇ ਆਪਣੀ ਅ, ਪਤਨੀ, ਦੋ ਬੇਟੀਆਂ ਤੇ ਇੱਕ ਸਾਲ ਦਾ ਪੁੱਤਰ ਛੱਡ ਕੇ ਚਲਾ ਗਿਆ ਹੈ।
ਕੀ ਨਾਮ ਹੈ ਆਪਣਾ?
ਮੇਰਾ ਨਾਮ ਰਵੀ ਹੈ ਜੀ।
ਇਹ ਜਿਹੜਾ ਯੁਵਕ ਦਾ ਐਕਸੀਡੈਂਟ ਹੋਇਆ ਕੋ- ਅਹ ਸੈਂਚਰੀ ਪਲਾਈ ਦੇ ਮੂਹਰੇ, ਇਹ ਯੁਵਕ ਕੀ ਕੰਮ ਕਰਦਾ ਸੀਗਾ? ਮੈਂ
ਇਹ ਬ੍ਰਦਰ ਸੀਗਾ ਆਪਣਾ, ਇਹ ਆਰਮੀ 'ਚ ਸੀ ਤੇ ਇਹ ਛੁੱਟੀ ਆਇਆ ਸੀਗਾ ਅ, ਕੋਈ ਦਸ ਬਾਰਾਂ ਦਿਨ ਦੀ, ਕੁਛ ਇੱਦਾਂ ਹੀ। ਤੇ ਚੰਡੀਗੜ੍ਹ ਕੋਈ ਕੰਮ ਸੀ, ਅ, ਨਿੱਜੀ ਕੰਮ ਸੀ ਆਪਣਾ, ਬਾਈਕ ਲੈ ਕੇ ਗਿਆ ਬੁਲਟ ਤੇ ਵਾਪਸੀ ਘਰ ਨੂੰ ਰਵਾਨਾ ਹੋ ਰਿਹਾ ਸੀਗਾ ਤੇ ਉਹਦੇ ਕਰਕੇ ਰਸਤੇ ਦੇ ਵਿੱਚ ਉਹ ਸੈਂਚਰੀ ਪਲਾਈਵੁੱਡ ਫੈਕਟਰੀ ਦੇ ਸਾਹਮਣੇ ਐਕਸੀਡੈਂਟ ਹੋ ਗਿਆ ਆ ਤੇ ਅਨਨੋਨ ਪਰਸਨ ਕੋਈ ਗੱਡੀ ਮਾਰ ਕੇ ਨਿਕਲ ਗਿਆ ਆ, ਪਤਾ ਨਹੀਂ ਕੌਣ ਹੈਗਾ। ਰਾਤ ਦਾ ਟਾਈਮ ਸੀਗਾ ਕੋਈ ਸਾਢੇ ਬਾਰਾਂ ਇੱਕ ਵਜੇ ਦਾ, ਸਾਢੇ ਕੁ ਬਾਰਾਂ ਵਜੇ ਸਮਥਿੰਗ, ਤੇ ਪਤਾ ਨਹੀਂ ਲੱਗਿਆ। ਹੁਣ ਪੁਲਿਸ ਪ੍ਰਸ਼ਾਸਨ ਤੋਂ ਵੀ ਇਹੀ ਮੰਗ ਇਹ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ ਤੇ ਸਾਡਾ ਜੋ ਵੀ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ।
ਇਹ ਕਿੱਥੇ ਜੁਆਇਨਿੰਗ ਸੀਗੀ ਇਹਦੀ ਹੋਣੀ?
ਇਹਨਾਂ ਇਸ ਟਾਈਮ ਪਠਾਨਕੋਟ ਸੀਗਾ ਜੀ ਤੇ ਬਸ ਕੱਲ੍ਹ ਸਵੇਰੇ ਅੱਜ ਅੱਜ ਮਤਲਬ ਉਹਨੀ ਡਿਊਟੀ ਜੁਆਇਨ ਕਰਨੀ ਸੀ ਦੁਬਾਰਾ, ਮਤਲਬ ਰਿਪੋਰਟਿੰਗ ਕਰਨੀ ਸੀਗੀ ਉੱਥੇ ਜਾ ਕੇ।
ਤੇ ਮੁੰਡਾ ਮੈਰਿਡ ਸੀਗਾ ਇਹ?
ਮੈਰਿਡ ਸੀ ਜੀ, ਦੋ ਬੱਚ- ਦੋ ਲੜਕੀਆਂ ਸੀ, ਇੱਕ ਬੱਚਾ ਸੀ ਛੋਟਾ, ਇੱਕ ਸ- ਲੜਕਾ ਸੀ ਇੱਕ ਸਾਲ ਦਾ।
ਤੇ ਆਪਾਂ ਨੂੰ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹਾਂ?
ਇਹੀ ਮੰਗ ਕਰਦੇ ਆ ਕਿ ਜਲਦ ਤੋਂ ਜਲਦ ਉਹਨਾਂ ਨੂੰ ਫੜਿਆ ਜਾਵੇ ਜਿਨ੍ਹਾਂ ਨੇ ਵੀ ਇਹ ਕੰਮ ਕੀਤਾ ਆ, ਤੇ ਹਾਲੇ ਤੱਕ ਇੱਦਾਂ ਦੀ ਕੋਈ ਕਾਰਵਾਈ ਹੋਈ ਕਾਰਵਾਈ ਹੋਈ ਨਹੀਂ ਹੈ ਤੇ ਬਸ ਆ ਹੁਣ ਹੋਸਪਿਟਲ 'ਚ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਪਤਾ ਹੀ ਆ।
ਸਰ, ਕੀ ਨਾਮ ਹੈ ਆਪਣਾ?
ਮੈਂ ਐਸਆਈ ਦਲਜੀਤ ਸਿੰਘ ਥਾਣਾ।
ਅੱਜ ਆਪਾਂ ਇੱਥੇ ਸਿਵਲ ਹਸਪੀਟਲ ਹੁਸ਼ਿਆਰਪੁਰ ਮੋਰਚਰੀ ਆਏ ਆ, ਕੀ ਹੈਗਾ ਇਹ ਅੱਜ ਦਾ ਮਾਮਲਾ?
ਕੱਲ ਐਕਸੀਡੈਂਟ ਹੋਇਆ ਸੀ ਇਹ।
ਕਿਹੜੀ ਜਗ੍ਹਾ?
ਸਾਢੇ ਕੁ ਬਾਰਾਂ ਵਜੇ ਸੈਂਚਰੀ ਫੈਕਟਰੀ ਦੇ ਨੇੜੇ, ਥਾਣਾ ਹਰਿਆਣਾ ਚ ਪੈਂਦਾ। ਜਿਹੜਾ ਵਹੀਕਲ ਤੇ ਆ ਰਿਹਾ ਸੀ ਰਜਿੰਦਰ ਕੁਮਾਰ ਹੈ, ਸਨ ਆਫ ਗੁਰਦੇਵ ਸਿੰਘ ਵਾਸੀ।
ਇਹ ਕਿੱਥੇ ਰਹਿਣ ਵਾਲੇ ਆ? ਕਮਾਈ।
ਇਹ ਬਹਿ ਰੰਗਾ।
ਅੱਛਾ।
ਇਹ ਪਿੰਡ ਬਹਿ ਰੰਗਾ, ਥਾਣਾ ਤਲਵਾੜਾ, ਜ਼ਿਲ੍ਹਾ ਹੁਸ਼ਿਆਰਪੁਰ।
ਤੇ ਕੰਮ ਕੀ ਕਰਦਾ ਸੀ ਮੁੰਡਾ?
ਇਹ ਆਰਮੀ ਦੇ ਵਿੱਚ ਨੌਕਰੀ ਕਰਦਾ।
ਅੱਛਾ, ਤੇ ਹੁਣ ਆਪਣੇ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਇਹਨਾਂ ਦੇ ਫਾਦਰ ਦਾ ਬਿਆਨ ਲੈ ਕੇ ਤੋਂ ਉਹਦੀ ਕਾਰਵਾਈ ਕੀਤੀ ਜਾ ਰਹੀ ਆ, ਪਰਚਾ ਦਰਜ ਕੀਤਾ ਗਿਆ ਨਾਮਲੂਮ ਵਿਅਕਤੀ ਦੇ ਖਿਲਾਫ।